ਨੂੰ welcome ਆਪਣੇ YouTube channel Libas by Rana ਤੇ ਜੀ। ਹੋਪ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਵੀ ਆਪਾਂ ਹਰ ਰੋਜ਼ ਦੀ ਤਰ੍ਹਾਂ ਬਹੁਤ ਸੋਹਣੇ ਸੋਹਣੇ ਤੁਹਾਡੇ ਲਈ ਡਿਜ਼ਾਈਨ ਲੈ ਕੇ ਆਏ ਆ। ਮਸ਼ੀਨ ਵਰਕ, ਆਰੀ ਮਸ਼ੀਨ, ਦੋ ਕੁ ਡਿਜ਼ਾਈਨ ਸਟਿਚਿੰਗ ਦੇ ਵੀ ਬੜੇ ਅੱਛੇ ਨੇ। ਚਲੋ ਆਪਾਂ ਇਹਨਾਂ ਨੂੰ ਹੁਣ ਦੇਖਦੇ ਹਾਂ। ਅੱਜ ਇੱਕ ਹੁਣੇ ਹੁਣੇ ਫਨੀ ਗੱਲ ਵੀ ਹੋਈ ਹੈ। ਅਸੀਂ ਵੀਡੀਓ ਬਣਾਉਣ ਲੱਗੇ ਹਾਂ, ਸੰਗੀਤਾ ਨੇ ਸਾਡੀ ਨੇ ਮਾਈਕ ਅਟੈਚ ਨਹੀਂ ਕੀਤਾ ਜੀ। ਅੱਧੀ ਕੁ ਵੀਡੀਓ ਤਾਂ ਅਸੀਂ ਐਂ ਬਣਾਤੀ। ਚਲੋ ਦੁਬਾਰਾ ਸਟਾਰਟ ਕੀਤੀ ਹੈ। ਬੇਜ ਕਲਰ ਦਾ ਸੂਟ ਹੈ ਜੀ, ਬਹੁਤ ਹੀ ਸੁਪੀਰੀਅਰ ਕਾਟਨ ਹੈ ਜੀ, ਟਰਾਂਸਪੇਰੈਂਟ ਵੀ ਨਹੀਂ ਹੈ, ਸ਼ਰਿੰਕੇਜ ਵੀ ਨਹੀਂ ਹੈ। ਦੇਖੋ ਸਟੱਫ ਦੇਖੋ, ਟਰਾਂਸਪੇਰੈਂਟ ਨਹੀਂ ਹੈ। ਇਹਦੀ ਆਪਾਂ ਨੈਕ ਲਾਈਨ, ਘੇਰਾ, ਘੇਰੇ ਤੇ ਅੱਛਾ ਵਰਕ ਹੋਇਆ ਹੋਇਆ, ਦੋ ਕਲੀਆਂ ਦਿੱਤੀਆਂ ਹੋਈਆਂ ਨੇ, ਨੈਕ ਵਰਕ ਹੈ ਜੀ, ਸਿੰਗਲ ਕਲਰ ਦਾ ਵਰਕ ਹੈ ਜੀ। ਇਹਦੇ ਦੋ ਸੂਟ ਹੋਰ ਤਿਆਰ ਹੋਈ ਜਾਂਦੇ ਆਪਣੇ, ਉਹਦੇ ਸ਼ੇਡਸ ਉਹਨਾਂ 'ਚ ਜ਼ਿਆਦਾ ਕਲਰ ਲੱਗੇ ਹੋਏ ਨੇ। ਇਹਦੇ 'ਚ ਇਹਨਾਂ ਨੇ ਕਸਟਮਰ ਦੀ ਚੁਆਇਸ ਸੀ ਜੀ ਕਿ ਸਿੰਗਲ ਕਲਰ। ਬੈਲ ਸਲੀਵ ਨੇ ਇਹਨਾਂ ਦੀਆਂ ਜੀ, ਬੜੀ ਅੱਛੀ ਇਹਦੇ ਲੇਸਿੰਗ ਕੀਤੀ ਹੋਈ ਆਪਾਂ ਸਲਿਟਸ ਤੇ। ਦੇਖੋ ਲੇਸ ਦਾ ਡਿਜ਼ਾਈਨ ਵੀ ਬੜਾ ਪਿਆਰਾ ਹੈ। ਇੱਕ ਵਾਰੀ ਫੁੱਲ ਸੂਟ ਦਿਖਾਉਣੇ ਆ। ਮੈਨੂੰ ਲੱਗਦਾ ਆਪਣੀ ਸੰਗੀਤਾ ਸਲਵਾਰ ਵੀ ਬਣੀ ਹੋਈ ਸੀ ਬੇਟਾ ਇਹਦੀ, ਉਹ ਆਪਾਂ ਲੈ ਕੇ ਨਹੀਂ ਆਏ ਦਿਖਾਉਣ ਨੂੰ। ਚਲੋ ਦਿਖਾਉਣੇ ਆ। ਬਣੀ ਹੋਈ ਹੈ ਆਪਣੀ ਸਲਵਾਰ ਇਹਦੀ?
ਹਾਂਜੀ।
ਚਲੋ ਆਪਾਂ ਦੇਖਦੇ ਹਾਂ, ਤੁਹਾਨੂੰ ਦੁਬਾਰਾ ਦਿਖਾਉਂਦੇ ਹਾਂ ਉਹਦੀ। ਸੈਕਿੰਡ ਸੂਟ ਹੈਗਾ ਜੀ, ਪੀਚ ਕਲਰ ਦਾ ਸੂਟ ਹੈ। ਇਹ ਥੋੜੇ ਏਜਡ ਪਰਸਨ ਦਾ ਸੀ, ਉਹਨਾਂ ਨੇ ਕਲਰ ਕੰਬੀਨੇਸ਼ਨ ਬੜਾ ਲਾਈਟ ਜਿਹਾ ਕਰਾਇਆ। ਬਹੁਤ ਸੋਹਣੀ ਬੂਟੀ ਵਰਕ ਕੀਤੀ ਹੈ ਦੇਖੋ ਸਾਰੀ ਸ਼ਰਟ ਤੇ। ਆਪਾਂ ਬੂਟੀ ਦਿਖਾਉਣੇ ਆ ਪਹਿਲਾਂ ਤੁਹਾਨੂੰ, ਖਾਲੀ ਬੂਟੀ ਦਿਖਾਓ ਪਹਿਲਾਂ। ਇੱਕ ਇੱਕ ਬੂਟੀ ਇਹਦੀਆਂ ਸਲੀਵਸ ਤੇ ਹੈ। ਇਹਦੀ ਸਲਿਟਸ ਤੇ ਬੜੀ ਅੱਛੀ ਲੇਸ ਮੈਚ ਹੋਈ ਹੈ। ਇਹਦੇ ਵੀ ਜਿਵੇਂ ਆਪਾਂ ਹਰ ਵਾਰ ਦੀ ਤਰ੍ਹਾਂ ਕੀਤਾ ਸੀ, ਲੇਸ ਆਪਾਂ ਪਹਿਲਾਂ ਲਈ ਸੀ, ਕਲਰ ਕੰਬੀਨੇਸ਼ਨ ਜਿਹੜਾ ਵਰਕ ਥ੍ਰੈਡ ਦਿੱਤੇ ਆ ਉਹ ਆਪਾਂ ਬਾਅਦ ਚ ਦਿੱਤੇ ਆ। ਤੀਸਰਾ ਸੂਟ ਹੈ ਜੀ, ਬਹੁਤ ਸੋਹਣਾ, ਸੈਕਿੰਡ ਸੈਕਿੰਡ ਟਾਈਮ ਰਿਪੀਟ ਹੋਇਆ ਇਹ ਡਿਜ਼ਾਈਨ। ਪਹਿਲਾਂ ਆਪਾਂ ਥੋੜ੍ਹੇ ਦਿਨ ਪਹਿਲਾਂ ਵੀਡੀਓ ਪਾਈ ਸੀ, ਮੇਰੇ ਖਿਆਲ ਸ਼ਾਰਟਸ 'ਚ ਪਾਇਆ ਹੋਇਆ ਡਿਜ਼ਾਈਨ। ਕਰੀਮ ਕਲਰ ਦਾ ਸੂਟ ਸੀਗਾ ਜੀ ਚੰਦੇਰੀ ਦਾ। ਇਹ ਕਸਟਮਰ ਨੇ ਬਹੁਤ ਹੀ ਫਾਈਨ ਕਾਟਨ ਤੇ ਡਿਜ਼ਾਈਨ ਬਣਵਾਇਆ। ਦੇਖੋ ਮਸ਼ੀਨ ਆਰੀ ਦਾ ਵਰਕ ਬਹੁਤ ਹੀ ਸੋਹਣਾ ਹੋਇਆ ਹੋਇਆ ਜੀ, ਬਹੁਤ ਫਿਨਿਸ਼ਿੰਗ ਨਾਲ ਵਰਕ ਹੋਇਆ ਹੋਇਆ ਜੀ। ਗ੍ਰੇ ਕਲਰ ਦੀ ਆਪਾਂ ਦੋ ਪੈਨਲ ਦਿੱਤੇ ਹੋਏ ਨੇ ਜੀ। ਸਾਈਡ ਤੇ ਬੜੀ ਸੋਹਣੀ ਬੂਟੀ ਦਿੱਤੀ ਹੋਈ ਹੈ, ਦੇਖੋ ਦੋਨੋਂ ਸਾਈਡ ਤੇ ਬੜਾ ਅੱਛਾ ਡਿਜ਼ਾਈਨ ਬੂਟੀ ਦਾ। ਇਹ ਹਲਕਾ ਜਿਹਾ ਸ਼ੇਡ ਲਾਈਟ ਆ ਰਿਹਾ ਫੋਟੋ 'ਚ। ਸਲੀਵਸ ਦੇਖੋ ਜੀ, ਸਲੀਵਸ ਤੇ ਬਾਰਡਰ ਦਿੱਤਾ ਹੋਇਆ ਗ੍ਰੇ ਕਲਰ ਦਾ, ਨਾਲ ਬੜੀ ਸੋਹਣੀ ਬੂਟੀ ਬਣੀ ਹੋਈ ਹੈ ਜੀ।
ਤੁਹਾਨੂੰ ਇਹ ਫੁੱਲ ਸੂਟ ਦਿਖਾਉਂਦੇ ਆ। ਅੱਛਾ ਬਣਿਆ ਹੋਇਆ, ਬਹੁਤ ਅੱਛਾ ਸੂਟ ਹੈ। ਬਹੁਤ ਸੁਪੀਰੀਅਰ ਕੁਆਲਿਟੀ ਦੀ ਕਾਟਨ ਹੈ ਜੀ, ਟਰਾਂਸਪੇਰੈਂਟ ਵੀ ਨਹੀਂ ਹੈ। ਬਹੁਤ ਅੱਛਾ ਸੂਟ ਬਣਿਆ ਹੋਇਆ। ਸਲਿਟਸ ਤੇ ਤੇ ਘੇਰੇ ਤੇ ਆਪਾਂ ਇਹਨੂੰ ਮਲਟੀ ਕਲਰ ਲੇਸ ਦੀ ਫਿਨਿਸ਼ਿੰਗ ਦਿੱਤੀ ਹੋਈ ਹੈ ਜੀ। ਇੱਕ ਵਾਰ ਪੂਰਾ ਸੂਟ ਦਿਖਾ ਦਿਓ। ਹੁਣ ਦਿਖਾਉਂਦੇ ਆ ਤੁਹਾਨੂੰ ਜੀ ਸਟਿਚਿੰਗ ਦੀ ਵੀ ਬੜੀ ਅੱਛੀ ਡਿਜ਼ਾਈਨਿੰਗ ਆ, ਨਾਲ ਬਾਟਮ ਤੇ ਵਰਕ ਕੀਤਾ ਹੋਇਆ। ਬੜਾ ਸੋਹਣਾ ਲਾਈਟ ਗ੍ਰੇ ਕਲਰ ਹੈ, ਬਿਲਕੁਲ ਲਾਈਟ ਗ੍ਰੇ ਬਾਟਮ ਹੈ ਜੀ। ਕਾਟਨ ਕ੍ਰਸ਼ ਦੀ ਸ਼ਰਟ ਬਣੀ ਹੋਈ ਹੈ ਜੀ। ਸਭ ਤੋਂ ਪਹਿਲਾਂ ਆਪਾਂ ਘੇਰੇ ਤੋਂ ਸਟਾਰਟ ਕਰਦੇ ਹਾਂ। ਫਰਸਟਲੀ ਸਭ ਤੋਂ ਦੱਸਣ ਵਾਲੀ ਗੱਲ ਹੈ ਜੀ, ਇਹ ਸ਼ਰਟ ਸੀ ਸ਼ੇਪ ਬਣਾਈ ਹੋਈ ਹੈ ਆਪਾਂ, ਘੇਰਾ ਕਾਰਨਰ ਫਾਲ ਕਰਦਾ ਜਿਹੜਾ। ਇਹਨੂੰ ਬਾਟਮ ਦੀ ਫਿਨਿਸ਼ਿੰਗ ਦਿੱਤੀ ਹੋਈ ਹੈ ਸਲਿਟਸ ਤੇ, ਬਰੋਡ ਵਾਲੀ ਫਿਨਿਸ਼ਿੰਗ ਹੈ ਜੀ। ਘੇਰੇ ਉੱਪਰ ਬੜੀ ਸੋਹਣੀ ਔਰਗੈਂਜ਼ਾ ਲੇਸ ਹੈ। ਸਲੀਵਸ ਤੇ ਇਹਦੇ ਪਿੰਟੈਕਸ ਪਾਈਆਂ ਹੋਈਆਂ ਨੇ, ਵਿਦਆਊਟ ਐਂਕਰਿੰਗ, ਸਿੰਪਲ ਪਿੰਟੈਕਸ ਨੇ ਜੀ। ਨੈਕ ਦਾ ਡਿਜ਼ਾਈਨ ਦੇਖੋ, ਯੋਕ ਬੈਕ ਫਰੰਟ ਬਣਾਇਆ ਹੋਇਆ ਆਪਾਂ ਬੜਾ ਅੱਛਾ, ਪਿੰਟੈਕਸ ਵੀ ਪਾਈਆਂ ਹੋਈਆਂ ਨੇ ਨਾਲ। ਬੈਕ ਡਿਜ਼ਾਈਨ ਦੇਖੋ ਸ਼ਰਟ ਦਾ, ਬੈਕ ਡਿਜ਼ਾਈਨ ਤੇ ਬੜਾ ਸੋਹਣਾ ਯੋਕ ਬਣਾਇਆ ਹੋਇਆ, ਨਾਲ ਲੇਸ ਦਿੱਤੀ ਹੋਈ ਹੈ, ਉੱਪਰ ਆਪਾਂ ਇੱਕ ਪਰਲ ਲਗਾਇਆ ਹੋਇਆ। ਇਹਦੇ ਨਾਲ ਆਪਾਂ ਬਾਟਮ ਰੈਡੀ ਕੀਤੀ ਹੈ। ਦੇਖੋ ਸ਼ਰਟ ਦੀ ਇੱਕ ਬੂਟੀ ਵਰਕ ਕੀਤੀ ਹੈ ਜੀ। ਨਾਲ ਆਪਾਂ ਸ਼ਰਟ ਦਾ ਫੈਬਰਿਕ ਦੀ ਬਰੀਕ ਜਿਹੀ ਮਗਜ਼ੀ ਟਾਈਪ ਪਾਈਪਿੰਗ ਦਿੱਤੀ ਹੋਈ ਹੈ। ਪਾਈਪਿੰਗ ਤੋਂ ਥੋੜੀ ਜਿਹੀ ਬਰੋਡ ਹੈ ਇਹ ਪੱਟੀ। ਬੜਾ ਸੋਹਣਾ ਸੂਟ ਬਣਿਆ ਹੋਇਆ, ਸਟਿਚਿੰਗ ਲਈ ਬਹੁਤ ਸੋਹਣਾ ਆਈਡੀਆ ਇਹ। Back neck, front neck, sleeves and bottom. ਇੱਕ ਹੋਰ ਹੈ ਜੀ, ਬੜਾ ਸੋਹਣਾ ਸਮਰ ਦਾ ਕੁੜਤਾ ਬਣਾਇਆ। ਇਹਦੀ ਵੀ ਹਲਕੀ ਜਿਹੀ ਨੈਕ ਲਾਈਨ ਦਿੱਤੀ ਹੋਈ ਹੈ ਡਿਜ਼ਾਈਨਿੰਗ, ਸਲਿਟਸ ਤੇ ਵਾਈਟ ਲੇਸ ਨਾਲ, ਸੁਪੀਰੀਅਰ ਲੇਸ ਹੈ ਇੰਪੋਰਟਡ, ਉਹਦੀ ਫਿਨਿਸ਼ਿੰਗ ਦਿੱਤੀ ਹੋਈ ਹੈ ਜੀ ਤੇ ਬੜਾ ਸੋਹਣਾ ਨੈਕ ਲਾਈਨ ਬਣਾਇਆ ਹੋਇਆ। ਹੁਣ ਸੰਗੀਤਾ ਤੁਸੀਂ ਲੈ ਕੇ ਆਇਓ ਬਾਟਮ ਚੱਕ ਕੇ ਫਟਾਫਟ, ਉਦੋਂ ਤੱਕ ਅਸੀਂ ਸੂਟਾਂ ਦੇ ਡਿਜ਼ਾਈਨ ਰਿਪੀਟ ਕਰ ਲਈਏ। ਜਿਹੜੀ ਇੱਕ ਬਾਟਮ ਰਹਿ ਗਈ ਸੀ ਆਪਣੇ ਦੇਖਣ ਵਾਲੀ, ਆਪਾਂ ਉਹ ਦੇਖਦੇ ਹਾਂ। ਉਹਦਾ ਵਰਕ ਵੀ ਅੱਛਾ ਹੋਇਆ ਹੋਇਆ ਨਾਲ। ਇਹ ਵਾਲੀ ਸ਼ਰਟ ਦੀ ਬਾਟਮ। ਤੁਸੀਂ ਵੀ ਇਹ ਸੂਟ ਆਰਡਰ ਕਰ ਸਕਦੇ ਹੋ ਜੀ। ਕਲਰਸ ਤੁਹਾਡੀ ਚੁਆਇਸ ਤੇ ਲੈ ਸਕਦੇ ਹਾਂ ਆਪਾਂ। ਫੈਬਰਿਕ ਦਾ ਆਈਡੀਆ ਵੀ ਦੇ ਸਕਦੇ ਹੋ ਜੀ, ਕਿੰਨੀ ਕੁ ਕੋਸਟ ਤੱਕ ਬਣਾਉਣਾ ਸੂਟ। ਵਰਕ ਰੇਟ ਆਪਣੇ ਕਾਫੀ ਅੱਛੇ ਹੁੰਦੇ ਨੇ, ਸਸਤੇ ਹੁੰਦੇ ਨੇ, ਬਹੁਤ ਕੋਸਟਲੀ ਨਹੀਂ ਹੁੰਦਾ ਜੀ। ਨੰਬਰ ਸਕਰੀਨ ਤੇ ਸ਼ੇਅਰ ਕੀਤਾ ਹੁੰਦਾ। ਜੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਹੋਇਆ ਤਾਂ ਜ਼ਰੂਰ ਕਰੋ ਪਲੀਜ਼। ਇੱਕ ਲਾਈਕ ਜ਼ਰੂਰ ਕਰ ਦਿਆ ਕਰੋ, ਕਮੈਂਟ 'ਚ ਜੇ ਕੋਈ ਕਮੀ ਹੈ ਤਾਂ ਉਹ ਵੀ ਦੱਸ ਦਿਆ ਕਰੋ।
ਸੰਗੀਤਾ ਨੂੰ ਮੈਨੂੰ ਲੱਗਦਾ ਆਪਣੀ ਨੂੰ ਸਲਵਾਰ ਮਿਲੀ ਨਹੀਂ। ਸੰਗੀਤਾ, ਲੱਭੀ ਨਹੀਂ ਸਲਵਾਰ? ਲੱਭ ਗਈ, ਲੱਭ ਗਈ ਜੀ, ਲੱਭ ਗਈ। ਆਹ ਦੇਖੋ ਜੀ, ਬਾਟਮ ਤੇ ਥੋੜਾ ਜਿਹਾ ਬਰੋਡ ਕੱਟ ਕੀਤੇ ਹੋਇਆ ਬਾਰਡਰ, ਪਰ ਅੱਛਾ ਬਣਿਆ ਹੋਇਆ। ਇਹਨੂੰ ਵੀ ਲੇਸਿੰਗ ਦਿੱਤੀ ਹੋਈ ਆਪਾਂ, ਬੜਾ ਅੱਛਾ ਲੇਸ ਦਾ ਡਿਜ਼ਾਈਨ ਹੈ। ਅੱਜ ਲਈ ਇਹੀ ਸੂਟ, ਕੱਲ ਆਪਾਂ ਫਿਰ ਤੁਹਾਨੂੰ ਨਵੀਂ ਵੀਡੀਓ ਨਾਲ ਮਿਲਾਂਗੇ। Thank you, thank you so much.